ਸੋ ਜਨ ਉਧਰਨ ਹਾਰ। ਸੰਤ ਕੀ ਨਿੰਦਾ ਨਾਨਕਾ ਬਹੁਰ ਬਹੁਰ ਅਵਤਾਰ।
ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੇ ਸਵਾਰਿਆ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਗੁਰੂ ਸਾਹਿਬਾਂ ਦੀ ਸ਼ਤਾਬਦੀ ਦੇ ਦਿਹਾੜਿਆਂ ਨੂੰ ਮੁੱਖ ਰੱਖਦੇ ਹੋਏ ਸੰਗਤ ਦੇ ਰੂਪ ਵਿੱਚ ਅੱਜ ਇਕੱਤਰ ਹੋਏ ਹਾਂ। ਗੁਰੂ ਸਾਹਿਬਾਂ ਦੀ ਫਤਿਹ ਦੀ ਸਾਂਝ ਫਤਿਹ ਨਾਲ ਪਾਈਏ। ਆਖੋ ਜੀ ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਜੀ ਦੇ ਸਨਮੁਖ ਕਵੀਸ਼ਰੀ ਜਥਾ ਹਰਪ੍ਰੀਤ ਕੌਰ ਅਤੇ ਉਸ ਦੀਆਂ ਸਾਥਣਾਂ ਕਵੀਸ਼ਰੀ ਲੈ ਕੇ ਹਾਜ਼ਰ ਹੋ ਰਹੀਆਂ ਹਨ। ਸੁਣ ਕੇ ਅਸੀਸ ਬਖਸ਼ਣਾ ਜੀ।
ਸੋਹਣਾ ਹਰਿ ਮੰਦਰ ਹੈ ਗੁਰਾਂ ਦਾ, ਸੋਹਣਾ ਹਰਿ ਮੰਦਰ ਹੈ ਗੁਰਾਂ ਦਾ, ਅੱਠੀ ਪਹਿਰ ਜਪੇ ਜਿੱਥੇ ਜਾਪ।
ਆਦਿ ਤੇ ਅਨੰਤ ਮੇਰਾ ਪਾਤਸ਼ਾਹ, ਧੰਨ ਧੰਨ ਗੁਰੂ ਰਾਮਦਾਸ। ਆਦਿ ਤੇ ਅਨੰਤ ਮੇਰਾ ਪਾਤਸ਼ਾਹ, ਧੰਨ ਧੰਨ ਗੁਰੂ ਰਾਮਦਾਸ।
ਸੋਹਣਾ ਹਰਿ ਮੰਦਰ ਹੈ ਗੁਰਾਂ ਦਾ, ਸੋਹਣਾ ਹਰਿ ਮੰਦਰ ਹੈ ਗੁਰਾਂ ਦਾ, ਅੱਠੀ ਪਹਿਰ ਜਪੇ ਜਿੱਥੇ ਜਾਪ।
ਆਦਿ ਤੇ ਅਨੰਤ ਮੇਰਾ ਪਾਤਸ਼ਾਹ, ਧੰਨ ਧੰਨ ਗੁਰੂ ਰਾਮਦਾਸ। ਆਦਿ ਤੇ ਅਨੰਤ ਮੇਰਾ ਪਾਤਸ਼ਾਹ, ਧੰਨ ਧੰਨ ਗੁਰੂ ਰਾਮਦਾਸ।
ਹੋ ਸੇਵਾ ਸਿਮਰਨ ਮਨ ਤਾਰ ਕੇ, ਸੇਵਾ ਸਿਮਰਨ ਮਨ ਤਾਰ ਕੇ, ਬਚਨ ਜੋ ਗੁਰਾਂ ਨੇ ਕਮਾਇਆ ਸੀ।
ਪਾਰਸ ਗੱਦੀ ਦੇ ਦਾਤਾ ਬਣ ਗਏ, ਅਮਰ ਗੁਰੂ ਨੇ ਗਲ ਲਾਇਆ ਸੀ। ਪਾਰਸ ਗੱਦੀ ਦੇ ਦਾਤਾ ਬਣ ਗਏ, ਅਮਰ ਗੁਰੂ ਨੇ ਗਲ ਲਾਇਆ ਸੀ।
ਹੋ ਰੁਲਿਆਂ ਨੂੰ ਗੁਰੂ ਗਲ ਲਾਵਦਾ, ਰੁਲਿਆਂ ਨੂੰ ਗੁਰੂ ਗਲ ਲਾਵਦਾ, ਘਰੋਂ ਕੋਈ ਹੋ ਜਾਵੇ ਨਾ ਨਿਰਾਸ਼।
ਆਦਿ ਤੇ ਅਨੰਤ ਮੇਰਾ ਪਾਤਸ਼ਾਹ, ਧੰਨ ਧੰਨ ਗੁਰੂ ਰਾਮਦਾਸ। ਆਦਿ ਤੇ ਅਨੰਤ ਮੇਰਾ ਪਾਤਸ਼ਾਹ, ਧੰਨ ਧੰਨ ਗੁਰੂ ਰਾਮਦਾਸ।
ਹੋ ਰਸਨਾ ਤੋਂ ਆਪ ਹੀ ਜਪਾਵਦਾ, ਰਸਨਾ ਤੋਂ ਆਪ ਹੀ ਜਪਾਵਦਾ, ਸਰਵਣੀ ਸੁਣਾਵੇ ਆਪ ਨਾਮ ਨੂੰ।
ਨੇਤਰ ਦੀਦਾਰ ਕਰਵਾ ਕੇ ਖੁਸ਼ ਕਰੇ ਮਨਾਂ ਦੇ ਬਿਲਾਸ ਨੂੰ। ਨੇਤਰ ਦੀਦਾਰ ਕਰਵਾ ਕੇ ਖੁਸ਼ ਕਰੇ ਮਨਾਂ ਦੇ ਬਿਲਾਸ ਨੂੰ।
ਹੋ ਨਾਮ ਦਾ ਜਹਾਜ਼ ਸਾਹਿਬਾ ਚਾੜਿਆ, ਨਾਮ ਦਾ ਜਹਾਜ਼ ਸਾਹਿਬਾ ਚਾੜਿਆ, ਰਮੀ ਵਿੱਚ ਧਰਤ ਤੇ ਆਕਾਸ਼।
ਆਦਿ ਤੇ ਅਨੰਤ ਮੇਰਾ ਪਾਤਸ਼ਾਹ, ਧੰਨ ਧੰਨ ਗੁਰੂ ਰਾਮਦਾਸ। ਆਦਿ ਤੇ ਅਨੰਤ ਮੇਰਾ ਪਾਤਸ਼ਾਹ, ਧੰਨ ਧੰਨ ਗੁਰੂ ਰਾਮਦਾਸ।
ਹੋ ਪਾਣੀ ਵਿੱਚ ਨਾਮ ਰਸ ਪਾਏ ਕੇ, ਪਾਣੀ ਵਿੱਚ ਨਾਮ ਰਸ ਪਾਏ ਕੇ ਕਾਗੋ ਤਾਈਂ ਹੰਸ ਨੂੰ ਬਣਾਇਆ ਏ।
ਕੋੜਿਆਂ ਦੇ ਕੋੜ ਸਾਹਿਬਾ ਕੱਢ ਕੇ ਪਿੰਗਲਾ ਪਹਾੜ ਤਾਈਂ ਚੜਾਇਆ ਏ। ਕੋੜਿਆਂ ਦੇ ਕੋੜ ਸਾਹਿਬਾ ਕੱਢ ਕੇ ਪਿੰਗਲਾ ਪਹਾੜ ਤਾਈਂ ਚੜਾਇਆ ਏ।
ਹੋ ਲੋਕ ਪਰ ਲੋਕ ਵੀ ਸਵਾਰਿਆ, ਲੋਕ ਪਰ ਲੋਕ ਵੀ ਸਵਾਰਿਆ, ਨਾਮ ਦਾ ਕਰਾ ਕੇ ਪ੍ਰਕਾਸ਼।
ਆਦਿ ਤੇ ਅਨੰਤ ਮੇਰਾ ਪਾਤਸ਼ਾਹ, ਧੰਨ ਧੰਨ ਗੁਰੂ ਰਾਮਦਾਸ। ਆਦਿ ਤੇ ਅਨੰਤ ਮੇਰਾ ਪਾਤਸ਼ਾਹ, ਧੰਨ ਧੰਨ ਗੁਰੂ ਰਾਮਦਾਸ।
ਹੋ ਜਾਤ ਨਾ ਪਛਾਣੇ ਨਾਹੀ ਬਾਤ ਨੂੰ, ਜਾਤ ਨਾ ਪਛਾਣੇ ਨਾਹੀ ਬਾਤ ਨੂੰ, ਚਾਰ ਦਰ ਰੱਖੇ ਦਰਬਾਰ ਜੀ।
ਹੋਏ ਕੇ ਸਹਾਇ ਮਹਾਰਾਜ ਤੂੰ ਸਾਜਿਆ ਏ ਅੰਮ੍ਰਿਤਸਰ ਜੀ। ਹੋਏ ਕੇ ਸਹਾਇ ਮਹਾਰਾਜ ਤੂੰ ਸਾਜਿਆ ਏ ਅੰਮ੍ਰਿਤਸਰ ਜੀ।
ਹੋ ਨਿਰਗੁਣ ਹੋਏ ਕੇ ਸਰੂਪ ਤੂੰ, ਨਿਰਗੁਣ ਹੋਏ ਕੇ ਸਰੂਪ ਤੂੰ, ਸਰਗੁਣ ਕਰੇ ਗੁਣ ਤਾਸ।
ਆਦਿ ਤੇ ਅਨੰਤ ਮੇਰਾ ਪਾਤਸ਼ਾਹ, ਧੰਨ ਧੰਨ ਗੁਰੂ ਰਾਮਦਾਸ। ਆਦਿ ਤੇ ਅਨੰਤ ਮੇਰਾ ਪਾਤਸ਼ਾਹ, ਧੰਨ ਧੰਨ ਗੁਰੂ ਰਾਮਦਾਸ। ਆਦਿ ਤੇ ਅਨੰਤ ਮੇਰਾ ਪਾਤਸ਼ਾਹ, ਧੰਨ ਧੰਨ ਗੁਰੂ ਰਾਮਦਾਸ। ਆਦਿ ਤੇ ਅਨੰਤ ਮੇਰਾ ਪਾਤਸ਼ਾਹ, ਧੰਨ ਧੰਨ ਗੁਰੂ ਰਾਮਦਾਸ।
ਸੋ ਬਹੁਤ ਬਹੁਤ ਧੰਨਵਾਦ ਪ੍ਰਿੰਸੀਪਲ ਸਾਹਿਬ, ਜਿਨ੍ਹਾਂ ਦੀ ਪ੍ਰੇਰਣਾ ਸਦਕਾ ਸਟੇਜ ਤੇ ਆਉਣ ਦਾ ਮੌਕਾ ਮਿਲਿਆ। ਸੋ ਇੰਨੀਆਂ ਹੀ ਗੁਰਮਤਿ ਦੀਆਂ ਵਿਚਾਰਾਂ ਕਰਦਿਆਂ, ਗੁਰੂ ਸਾਹਿਬਾਂ ਦੀ ਵਡਿਆਈ ਕਰਦਿਆਂ ਬੇਅੰਤ ਹੀ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ ਹਨ। ਆਪ ਸੰਗਤ ਤੇ ਗੁਰੂ ਸਾਹਿਬਾਨ ਬਖਸ਼ਯੋਗ ਨੇ, ਬਖਸ਼ ਲੈਣਾ ਜੀ। ਬੁਲਾਓ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।